ਅੱਜ ਉਹ ਕੀਤਾ ਅੱਜ ਚੇਨ ਵੈਲਿਊ ਚੇਨ ਕੀਤਾ 32 ਸਾਬਿਤ ਹੋਇਆ ਉਹਨਾਂ ਰੈਸਟ ਕੀਤਾ ਤੇ ਰਾਹੁਲ ਪੁੱਤਰ ਸੋਨੂ ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 9 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਇਹ ਵੀ ਬਹੁਤ ਵਧੀਆ ਕਾਮਯਾਬੀ ਹੈ ਸੀਆਈਏ ਦੀ ਜਿਹੜੇ ਲਗਾਤਾਰ ਪਿਛਲੇ ਦਿਨਾਂ ਤੋਂ ਜਿਹੜੀ ਇਹ ਜਿਹੜੀ ਯੁੱਧ ਨਸ਼ਾ ਵਿਰੋਧ ਦੀ ਮੁਹਿੰਮ ਹੈ ਉਦੇ ਵਿੱਚ ਲਗਾਤਾਰ ਰਿਕਵਰੀਜ਼ ਹੋ ਰਹੀਆਂ ਤੇ ਜਿਹੜੇ ਇਹ ਪੈਡਲਰ ਤੇ ਸਮੱਗਲਰ ਹੈ ਵੱਡੇ ਲੈਵਲ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਇੱਥੇ ਹੋਰ ਦੱਸਣਾ ਮੈਂ ਚਾਹਣਾ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜਦੋਂ ਦਾ ਇਹ 1 3 ਤੋਂ ਆਪਾਂ ਯੁੱਧ ਨਸ਼ਾ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਹੈ ਤੇ ਸਾਡੀ ਟੋਟਲ ਰਿਕਵਰੀ ਅ 200 ਕਰੀਬ 207 ਕਿਲੋ ਦੇ ਕਰੀਬ ਜਿਹੜੀ ਟੋਟਲ ਰਿਕਵਰੀ ਹੋ ਗਈ ਹੈ ਜੋ ਕਿ ਬਹੁਤ ਵਧੀਆ ਰਿਕਵਰੀ ਹੈ ਜਿਹਦੇ ਨਾਲ ਆਪਾਂ ਇਹ ਜਿਹੜੇ ਸਮਗਲਰਸ ਆ ਉਹਨਾਂ ਦਾ ਲੱਕ ਤੋੜਨ ਦੇ ਵਿੱਚ ਫਰੋਜ਼ਪੁਰ ਪੁਲਿਸ ਕਾਮਯਾਬ ਹੋਈ ਹੈ ਤੇ ਮੈਂ ਸਾਰਾ ਇਹੀ ਕਹਿਣਾ ਚਾਹਣਾ ਵੀ ਜਿਹੜੇ ਵੀ ਕੋਈ ਅਜਿਹੇ ਕੋਈ ਇਹਨਾਂ ਦੇ ਵਿੱਚ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਲੱਗੇ ਹੋਏ ਆ ਨੌਜਵਾਨ ਉਹ ਇਸ ਤੋਂ ਦੂਰ ਰਹਿਣ ਕਿਉਂਕਿ ਇਸ ਦਾ ਅੰਜਾਮ ਸਿਰਫ ਜੇਲ੍ਹ ਹੈ ਤੇ ਸਜ਼ਾ ਸਰ ਜਿਹੜਾ ਇਹ ਪਾਣੀਆਂ ਕਰਕੇ ਵੀ ਲੱਗ ਰਿਹਾ ਕਿ ਵੱਡੀ ਰਿਕਵਰੀ ਹੋ ਰਹੀ ਹੈ ਦੇਖੋ ਉਸ ਦਾ ਫਾਇਦਾ ਉਠਾਉਣ ਦੀ ਜੇ ਕੋਈ ਵੀ ਸਿਸਟਮ ਹੁੰਦਾ ਜਦੋਂ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਕੋਈ ਚੋਰ ਰਸਤਾ ਮਿਲਦਾ ਤੇ ਉਸ ਨੂੰ ਇਹ ਵਰਤਨਾ ਕੋ ਵਰਤਨ ਦੀ ਕੋਸ਼ਿਸ਼ ਕਰਦੇ ਆ ਪਰ ਰਿਕਵਰੀਜ਼ ਤੋਂ ਪਤਾ ਲੱਗਦਾ ਹੈ ਵੀ ਜਿਹੜੇ ਇਹਨਾਂ ਦੇ ਇਹ ਮਨਸੂਬੇ ਵੀ ਇਹਨਾਂ ਦੇ ਫੇਲ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਏ ਜੀ ਸਰ ਕਰੇ ਬ੍ਰੀਫ ਅੱਜ ਸਾਡੇ ਜਿਹੜਾ ਯੁੱਧ ਨਸ਼ਾ ਵਿਰੋਧ ਹੈ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਵਿੱਚ ਫੇਰ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੀ ਸੀਆਈਏ ਦੀ ਟੀਮ ਵੱਲੋਂ 5 ਕਿਲੋ 225 ਗ੍ਰਾਮ ਹੈਰੋਇਨ ਬਰਾਮਦ ਕਰਦੇ ਹੋਏ ਇਹਦੇ ਵਿੱਚ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਸਿੰਘ ਪੁੱਤਰ ਪੈਰਾ ਸਿੰਘ ਵਾਸੀ ਨਿਹਾਲ ਤਹਿਸੀਲ ਪਾਟੜਾ ਜ਼ਿਲ੍ਹਾ ਪਟਿਆਲਾ ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਇੱਕ ਵਿੱਚ ਪਲੇਰੋ ਕੈਂਪਰ ਨਾਲ ਬਰਾਮਦ ਹੋਇਆ ਜਿਦੇ ਵਿੱਚ ਇਹ ਕੋਈ ਜਿਵੇਂ ਸਬਜੀ ਦੇ ਕ੍ਰੇਟ ਫਰੂਟ ਜੇ ਹੁੰਦੇ ਆ ਫਰੂਟ ਜਾਂ ਰੱਖਣ ਵਾਲੇ ਸਬਜੀ ਰੱਖਣ ਵਾਲੇ ਉਹ ਕ੍ਰੇਟ ਰੱਖ ਕੇ ਇੱਕ ਭਲੇਖਾ ਪਾਉਂਦਾ ਸੀਗਾ ਵੀ ਸਾਡੇ ਇਹ ਇਸ ਚੀਜ਼ ਦਾ ਕੰਮ ਕਰਦਾ ਹੈ ਜਿਦੇ ਵਿੱਚ ਉਸ ਭਲੇਖੇ ਦੇ ਵਿੱਚ ਉੱਥੋਂ ਇਹ ਹੈਰੋਨ ਲੈ ਕੇ ਜਾਂਦਾ ਸੀ ਅੱਗੇ ਵੀ ਜਿਹੜੀ ਪੁੱਛ ਕੇ ਇਸ ਦੌਰਾਨ ਪਤਾ ਲੱਗਿਆ ਵੀ ਅੱਗੇ ਵੀ ਪਹਿਲਾਂ ਵੀ ਲੈ ਕੇ ਗਿਆ ਹੈ ਕਈ ਵਾਰ ਤੇ ਇਸ ਦੇ ਨਾਲ ਦਾ ਸਾਥੀ ਪਟਿਆਲੇ ਦੇ ਵਿੱਚ ਉਹ ਵੀ ਸਾਡੇ ਵੱਲੋਂ ਆਇਡੈਂਟੀਫਾਈ ਹੋ ਗਿਆ ਹੈ ਤੇ ਉਹਨੂੰ ਵੀ ਅਸੀਂ ਜਲਦ ਸਾਡੀਆਂ ਟੀਮਸ ਗਈਆਂ ਹੋਈਆਂ ਜਲਦ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਇਹਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਇਹਦੀ ਪੁੱਛਗਿੱਛ ਚੱਲ ਰਹੀ ਹੈ ਹੋਰ ਜਿਹੜੇ ਇਥੋਂ ਦੇ ਇਹਦੇ ਸਾਥੀ ਜਿੱਥੋਂ ਇਸ ਨੇ ਲਈ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਤੇ ਉਸਨੂੰ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਦਾ ਪੂਰਾ ਨੈਕਸਸ ਇਹਦੇ ਨਾਲ ਟੋੜਿਆ ਜਾਊਗਾ